ਸਰਸਾ ਨਦੀ ਕਿਨਾਰੇ ਆ ਕੇ ਪਿਆ ਵਿਛੋੜਾ ਸਤਿਗੁਰ ਦਾ। ਸਰਸਾ ਨਦੀ ਕਿਨਾਰੇ ਆ ਕੇ ਪਿਆ ਵਿਛੋੜਾ ਸਤਿਗੁਰ ਦਾ। ਛੱਡਿਆ ਕਿਲਾ ਅਨੰਦਪੁਰ ਦਾ, ਦਸਮੇਸ਼ ਮਨਾ ਕੇ ਸ਼ੁਕਰ ਗਏ।
ਧੋਖੇਬਾਜ਼ੀ ਕਰੀ ਦੁਸ਼ਮਣਾ, ਕਸਮਾਂ ਖਾ ਕੇ ਮੁਕਰ ਗਏ।
ਛੱਡਿਆ ਕਿਲਾ ਅਨੰਦਪੁਰ ਦਾ, ਦਸਮੇਸ਼ ਮਨਾ ਕੇ ਸ਼ੁਕਰ ਗਏ।
ਧੋਖੇਬਾਜ਼ੀ ਕਰੀ ਦੁਸ਼ਮਣਾ, ਕਸਮਾਂ ਖਾ ਕੇ ਮੁਕਰ ਗਏ।
ਹੋ ਟਿਕਾਣਾ ਜਾ ਮੱਲਣ ਨੂੰ ਪਿਆ ਜਦ ਮੋੜਾ ਸਤਿਗੁਰ ਦਾ।
ਸਰਸਾ ਨਦੀ ਕਿਨਾਰੇ ਆ ਕੇ ਪਿਆ ਵਿਛੋੜਾ ਸਤਿਗੁਰ ਦਾ। ਸਰਸਾ ਨਦੀ ਕਿਨਾਰੇ ਆ ਕੇ ਪਿਆ ਵਿਛੋੜਾ ਸਤਿਗੁਰ ਦਾ।